ਸਤਿ ਸ਼੍ਰੀ ਅਕਾਲ ਜੀ, ਇਸ਼ਮੀਤ ਬੁਟੀਕ ਲੋਪੋ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਬਹੁਤ ਹੀ ਸੋਹਣੇ ਕਸਟਮ ਮੇਡ ਪੀਸ ਲੈ ਕੇ ਆਈ ਹਾਂ ਤੁਹਾਡੇ ਲਈ। ਸੋ ਇਹ ਪੀਸ ਕਸਟਮ ਮੇਡ ਹੋਣਗੇ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਲਰ ਕੰਬੀਨੇਸ਼ਨ ਬਣਾ ਸਕਦੇ ਹੋ। ਸੋ ਜਿਹੜਾ ਤੁਸੀਂ ਆਪਣਾ ਪਹਿਲਾ ਪੀਸ ਦੇਖ ਰਹੇ ਹੋ, ਇਹ ਹੈਗਾ ਸੈਲਫ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ। ਪਿੱਛੇ ਨੂੰ ਘੇਰੇ ਦਾ ਕੰਮ ਆ, ਚਾਕਾਂ ਦੇ ਕੰਮ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਸੋਹਣਾ ਪੀਸ ਬਣਿਆ ਹੋਇਆ ਇਹ। ਕਲਰ ਕੰਬੀਨੇਸ਼ਨ ਬੜਾ ਹੀ ਸੋਹਣਾ, ਬਲਸ਼ ਪਿੰਕ ਤੇ ਰਸਟ ਕਲਰ ਦਾ ਕੰਬੀਨੇਸ਼ਨ ਕੀਤਾ ਆਪਾਂ ਇਹਦੇ ਵਿੱਚ। ਸੋ ਔਰ ਬਹੁਤ ਹੀ ਸੋਹਣੀ ਇਹਦੇ ਅੰਦਰਲੇ ਪਾਸੇ ਆਪਾਂ ਫਿਨਿਸ਼ਿੰਗ ਦੇ ਕੇ ਇਹਨੂੰ ਆਪਾਂ ਟੇਪਿੰਗ ਵਗੈਰਾ ਕੀਤੀ ਹੈ ਤੇ ਜਿਹਦੇ ਨਾਲ ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਸਟਿਚਿੰਗ ਦੀ। ਤੇ ਇਹ ਦੇਖ ਸਕਦੇ ਹੋ ਤੁਸੀਂ, ਕਲੋਜ਼ ਅਪ ਡਿਟੇਲਿੰਗ ਚੈੱਕ ਕਰ ਸਕਦੇ ਹੋ ਤੁਸੀਂ ਪੀਸ ਦੀ ਕਿ ਕੀ ਕੀ ਆਪਾਂ ਇਹਦੇ ਵਿੱਚ ਵਰਕ ਕੀਤਾ। ਨੇੜੇ ਤੋਂ ਤੁਸੀਂ ਫੋਟੋ ਦੇਖ ਸਕਦੇ ਆ। ਸੋ ਇਹ ਆਪਣਾ ਖੁਦ ਦਾ ਪੀਸ ਰੈਡੀ ਹੋਇਆ। ਸੋ ਜਿਹੜੇ ਵੀ ਪੀਸ ਤੁਸੀਂ ਰੈਡੀ ਕਰਵਾਓਗੇ, ਆਪਾਂ ਹਰ ਇੱਕ ਕਲਰ ਦੇ ਅਕੋਰਡਿੰਗ ਵਰਕ ਕਰਾਂਗੇ। ਇਹ ਨਹੀਂ ਹੈਗਾ ਜੇ ਇਹਦੇ ਵਿੱਚ ਆਪਾਂ ਥੋੜਾ ਐਂਟੀਕ ਮਿਕਸ ਕਰਤਾ ਤਾਂ ਸਾਰਿਆਂ ਦੇ ਵਿੱਚ ਐਂਟੀਕ ਹੀ ਮਿਕਸ ਕਰ ਕਰ ਦੇਈ ਜਾਵਾਂਗੇ। ਸੋ ਹਰ ਇੱਕ ਕਲਰ ਦੇ ਅਕੋਰਡਿੰਗ ਆਪਾਂ ਜਿਹੜਾ ਇਹਦੇ ਵਿੱਚ ਐਮਬ੍ਰੋਇਡਰੀ ਤੁਹਾਨੂੰ ਸੈਟਿੰਗ ਕਰਕੇ ਦੇਵਾਂਗੇ ਕਲਰ ਦੀ। ਬਾਕੀ ਜਿਵੇਂ ਆਹ ਦਬਕਾ ਲੱਗਿਆ, ਮੋਤੀ ਲੱਗਿਆ, ਇਹ ਮੋਤੀ ਲੱਗਿਆ, ਬਾਕੀ ਸਾਰੀ ਸੈਟਿੰਗ ਇਦਾਂ ਹੀ ਹੋਊਗੀ। ਬਟ ਕੀ ਹੈ ਕਿ ਜਿੱਥੇ ਆਪਾਂ ਨੂੰ ਐਂਟੀਕ ਦੀ ਲੋੜ ਆ ਉੱਥੇ ਐਂਟੀਕ ਦੇਵਾਂਗੇ, ਅਦਰਵਾਈਜ਼ ਜੇ ਕਲਰ ਜਿਹੋ ਜਿਹਾ ਵੀ ਹੋਊਗਾ ਆਪਾਂ ਐਂਟੀਕ ਦੀ ਨਾ ਲੋੜ ਪਊਗੀ ਤਾਂ ਆਪਾਂ ਨਹੀਂ ਦੇਵਾਂਗੇ। ਸੋ ਇਹਦੇ ਫੋਰ ਸਾਈਡ ਆ ਜਿਹੜਾ ਕੱਟ ਵਰਕ ਆ, ਕੱਟ ਵਰਕ ਨੂੰ ਵੀ ਆਪਾਂ ਇਦਾਂ ਫਿਨਿਸ਼ਿੰਗ ਦੇ ਦਿੰਦੇ ਆ ਫੋਰ ਸਾਈਡ। ਸੋ ਇਹ ਆਪਾਂ ਜੇ ਕੱਟ ਵਰਕ ਕਰ ਦਈਏ ਤੇ ਕੰਨੀਆਂ ਜਿਹੀਆਂ ਮੁੜੀ ਜਾਂਦੀਆਂ, ਫੁੱਲ ਪਿਓਰ ਚਨੌਨ ਦੇ ਦੁਪੱਟੇ ਦੀਆਂ ਕੰਨੀਆਂ ਫਿਰ ਸੋਹਣੀਆਂ ਨਹੀਂ ਲੱਗਦੀਆਂ ਹੈਗੀਆਂ। ਤੇ ਇਹਦੇ ਵਿੱਚ ਕੀ ਆ ਕਿ ਇਹ ਆਪਣਾ ਜਿਹੜਾ ਟਿਸ਼ੂ ਹੁੰਦਾ ਇਹ ਬਹੁਤ ਜ਼ਿਆਦਾ ਸੌਫਟ ਹੁੰਦਾ ਆ, ਦੇਖ ਸਕਦੇ ਹੋ ਤੁਸੀਂ, ਜਿੰਨੀ ਮਰਜ਼ੀ ਇਹਨੂੰ ਫੋਲਡਿੰਗ ਕਰੋ। ਤੇ ਇਹਨਾਂ ਥੋੜਾ ਜਿਹਾ ਜਿਹੜੀਆਂ ਕੰਨੀਆਂ ਨਾ ਉਹ ਖੜੀਆਂ ਖੜੀਆਂ ਰਹਿੰਦੀਆਂ, ਸੋਹਣੀਆਂ ਲੱਗਦੀਆਂ। ਤੇ ਔਰ ਅੰਦਰਲੇ ਪਾਸੇ ਆਪਾਂ ਇਹਦੇ ਇਦਾਂ ਤਰਪਾਈ ਹੀ ਕਰਦੇ ਹਾਂ, ਇਹ ਨਹੀਂ ਹੈਗਾ ਸੀਣ ਮਾਰ ਕੇ ਦਿੰਦੇ ਹਾਂ। ਤੁਸੀਂ ਤਰਪਾਈ ਵੀ ਆਪਣੀ ਚੈੱਕ ਕਰ ਸਕਦੇ ਆ, ਇਹ ਕੋਈ ਮਸ਼ੀਨੀ ਤਰਪਾਈ ਨਹੀਂ, ਇਹ ਹੱਥਾਂ ਦੀ ਕੀਤੀ ਹੋਈ ਤਰਪਾਈ ਆ। ਤੇ ਇਹ ਨਹੀਂ ਹੈਗਾ ਵੀ ਜੇ ਹੱਥਾਂ ਨਾਲ ਕੀਤੀ ਹੈ ਤਾਂ ਤੁਹਾਨੂੰ ਇਦਾਂ ਜਮਾਂ ਸੀਣ ਵਾਂਗੂ ਸਫਾਈ ਕੀਤੀ ਹੈ, ਬਹੁਤ ਹੈਮਰਿੰਗ ਪੂਰੀ ਸਫਾਈ ਦੇ ਨਾਲ ਕੀਤੀ, ਉਹ ਮੋਟੇ ਮੋਟੇ ਟਾਂਕੇ ਨਹੀਂ ਹੋਣਗੇ। ਸੋ ਆਪਣੀ ਟੀਮ ਬਹੁਤ ਸੋਹਣਾ ਕੰਮ ਕਰਦੀ ਹੈ। ਇਹ ਡਬਲ ਸ਼ੇਡ ਦਾ ਇਹਦੇ ਨਾਲ ਦੁਪੱਟਾ ਕੀਤਾ, ਜਿਹਦੇ ਵਿੱਚ ਦੁਪੱਟੇ ਦੇ ਸਾਰੇ ਕਿਤੇ ਇਦਾਂ ਵਰਕ ਹੋਊਗਾ। ਮਤਲਬ ਆਪਾਂ ਸ਼ੇਡ ਦੇ ਬਾਰਡਰ ਤੇ ਆਪਾਂ ਕੰਮ ਕੀਤਾ ਹੈ। ਜਿਹੜੇ ਡਬਲ ਸ਼ੇਡ ਕੀਤਾ ਨਾ, ਫੋਰ ਸਾਈਡ ਆ ਰਹੂਗਾ, ਅਨ ਸੈਂਟਰ ਦੇ ਵਿੱਚ ਰਸਟ ਕਲਰ ਰਹੂਗਾ, ਜਿਹੜਾ ਇਹਦਾ ਬਾਰਡਰ ਹੋਊਗਾ ਉਹਦੇ ਉੱਪਰ ਆਪਾਂ ਇਦਾਂ ਇਹਨੂੰ ਬਾਰਡਰ ਨੂੰ ਕਵਰ ਕੀਤਾ ਹੈ। ਸੋ ਇਹਦੇ ਵਿੱਚ ਹੈਗਾ ਸਲੀਵਸ ਦਾ ਕੰਮ। ਸਲੀਵਸ ਦੇ ਅੰਦਰ ਵੀ ਇਦਾਂ ਹੀ ਪੱਟੀ ਦਿੱਤੀ ਹੋਈ ਆ। ਸੋ ਸਫਾਈ ਤੁਸੀਂ ਆਪਣੇ ਕੰਮ ਦੀ ਚੈੱਕ ਕਰ ਸਕਦੇ ਹੋ।
ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਕੰਮ ਸਫਾਈ ਦੇ ਨਾਲ ਹੋਇਆ ਵਾ, ਬੜਾ ਪਿਆਰਾ ਕੰਮ ਆ। ਇਹਦਾ ਨੈਕ ਬਣੀ ਹੋਈ ਹੈ ਇਹ। ਸੋ ਬੈਕ ਦੀ ਵੀ ਤੁਸੀਂ ਤਰਪਾਈ ਵਗੈਰਾ ਚੈੱਕ ਕਰ ਸਕਦੇ ਹੋ, ਤੁਹਾਨੂੰ ਦਿਖਦੀ ਹੋਊਗੀ। ਤੇ ਬੈਕ ਦੇ ਵਿੱਚ ਵੀ ਆਪਣੀ ਬਹੁਤ ਜ਼ਿਆਦਾ ਬਹੁਤ ਸੋਹਣੀ ਸਫਾਈ ਦੇ ਨਾਲ ਤਰਪਾਈ ਹੁੰਦੀ ਹੈ। ਸੋ ਸਾਰੀ ਤੁਸੀਂ ਡਿਟੇਲਿੰਗ ਚੈੱਕ ਕਰ ਲਈ। ਕਲਰ ਕਸਟਮ ਮੇਡ, ਜਿਵੇਂ ਮਰਜ਼ੀ ਤੁਸੀਂ ਕਹੋਗੇ ਉਵੇਂ ਬਣਵਾ ਸਕਦੇ ਹੋ। ਸੋ ਇਹ ਹੈਗਾ ਇਹਦੇ ਪੌਂਚਿਆਂ ਦਾ ਕੰਮ, ਪਾਕਿਸਤਾਨੀ ਸਲਵਾਰ, ਪੌਂਚਿਆਂ ਦਾ ਕੰਮ। ਸੋ ਪੌਂਚਿਆਂ ਦੇ ਅੰਦਰਲੇ ਪਾਸੇ ਵੀ ਆਪਾਂ ਇੱਦਾਂ ਫਿਨਿਸ਼ਿੰਗ ਦਿੱਤੀ ਹੈ ਇਹਦੇ ਕਲਰ ਕੰਟਰਾਸਟ ਦੀ। ਸੋ ਬਹੁਤ ਸੋਹਣਾ ਕੰਮ ਕੀਤਾ ਗਿਆ। ਸੋ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਲੋੜ ਆ ਤਾਂ ਉਹ ਇਸ ਕਲਰ ਨੂੰ, ਇਸ ਡਿਜ਼ਾਈਨ ਨੂੰ ਆਪਣੇ ਅਕੋਰਡਿੰਗ ਚੋਇਸ ਦੇ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ। ਸੋ ਬਹੁਤ ਪਿਆਰਾ ਪੀਸ ਆ, ਸਕਰੀਨਸ਼ਾਟ ਲੈ ਲਓ। ਸੋ ਜਿਹੜਾ ਇਹਦਾ ਪ੍ਰਾਈਸ ਆ ਉਹ ਆਪਾਂ ਤੁਹਾਨੂੰ ਆਪਣੇ WhatsApp number ਤੇ ਦੱਸਾਂਗੇ। ਇਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜੇ ਕਸਟਮ ਮੇਡ ਪੀਸ ਆ, ਇਹਦੇ ਵਿੱਚ ਆਪਾਂ ਕਿੰਨੀ ਮਿਹਨਤ ਕੀਤੀ ਹੈ, ਕੀ ਕੀਤਾ, ਇਹਦੇ ਪ੍ਰਾਈਸ ਆਪਾਂ ਸ਼ੋਅ ਨਹੀਂ ਕਰਾਂਗੇ ਕਿਉਂਕਿ ਇਹ ਪ੍ਰਾਈਸ ਤੁਸੀਂ ਪਰਸਨਲ ਆਪਾਂ ਨੂੰ WhatsApp ਤੇ ਆ ਕੇ ਪੁੱਛ ਸਕਦੇ ਹੋ। ਇਹ ਆਪਣਾ WhatsApp ਦਾ ਨੰਬਰ ਆ, ਇੱਥੇ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜੋ, ਇੱਥੇ ਤੁਹਾਨੂੰ ਪ੍ਰਾਈਸ ਦੱਸਾਂਗੇ। ਸੋ ਜਿਹੜਾ ਤੁਸੀਂ ਇਦਾਂ ਕਹਿੰਦੇ ਹੁੰਦੇ ਕਿ ਤੁਸੀਂ ਪ੍ਰਾਈਸ ਨਹੀਂ ਦੱਸਦੇ, ਪ੍ਰਾਈਸ ਨਹੀਂ ਦੱਸਦੇ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਹੁੰਦਾ ਕਿ ਉਹਨੇ ਵਿੱਚ ਕੀ ਕੰਮ ਕੀਤਾ, ਕੀ ਮਿਹਨਤ ਕੀਤੀ ਆ। ਸੋ ਕਈ ਵਾਰ ਕਲਾਇੰਟ ਜਿੱਦਣ ਲੱਗ ਜਾਂਦੇ ਆ, ਫਲਾਨਾ ਇੰਨੇ ਦਾ, ਢੀਕਾ ਇੰਨੇ ਦਾ। ਸੋ ਅਗਲੇ ਦੀ ਆਪਦੀ ਇੱਛਾ ਹੁੰਦੀ, ਅਗਲਿਆਂ ਦੇ ਆਪਦੇ ਖਰਚੇ ਆ, ਜਿਵੇਂ ਜਿਵੇਂ ਮਰਜ਼ੀ ਕਰਨ ਉਹ। ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਕੋਈ ਮਾੜਾ ਕਰਕੇ ਦਿੰਦਾ ਜਾਂ ਕਿਵੇਂ ਕਰਕੇ ਦਿੰਦਾ। ਸੋ ਜਿੱਥੋਂ ਸਸਤਾ ਵੀ ਲੱਗਦਾ ਬੰਦਾ ਉੱਥੋਂ ਵੀ ਬਣਾ ਕੇ ਦੇਖ ਸਕਦਾ। ਕੁਆਲਿਟੀ ਇੱਕ ਵਾਰੀ ਮੇਰੇ ਤੋਂ ਵੀ ਬਣਾ ਕੇ ਦੇਖੋ, ਸਾਰਾ ਕੁਝ ਟਰਾਈ ਕਰੋ। ਇਹ ਇਹਦੇ ਵਿੱਚ ਪੌਂਚੇ ਬਣੇ ਹੋਏ ਆ। ਸੌਰੀ, ਇਹ ਦਾਗ ਲੱਗਿਆ ਹੋਇਆ ਕੋਈ। ਇਹਦੇ ਵਿੱਚ ਪੌਂਚੇ ਬਣੇ ਹੋਏ ਆ ਔਰ ਇਹਦੇ ਵਿੱਚ ਜਿਹੜਾ ਆਪਾਂ ਇਦਾਂ ਫਿਨਿਸ਼ਿੰਗ ਦੇ ਕੇ ਜਿਹੜੀ ਕਿਨਾਰੀ ਆ ਉਹ ਯੈਲੋ ਕਲਰ ਦੀ ਇਦਾਂ ਆਪਾਂ ਕੱਢੀ ਹੈ। ਔਰ ਦੁਪੱਟਾ ਇਹਦਾ ਫੁੱਲ ਪਿਓਰ ਚਨੌਨ ਦਾ ਤੇ ਗੋਟਾ ਤੁਸੀਂ ਦੇਖ ਸਕਦੇ ਹੋ। ਮੈਂ ਤਾਂ ਬਹੁਤ ਹੀ ਸੌਫਟ ਹੱਥਾਂ ਦੇ ਇਹਨਾਂ ਨੂੰ ਪਿੰਚ ਕੀਤਾ ਏ ਤੇ ਬਹੁਤ ਸੌਫਟ ਹੁੰਦੇ ਆ। ਇਹ ਪਿਓਰ ਔਰਗੈਂਜ਼ਾ ਦੇ ਉੱਪਰ ਵਰਕ ਕੀਤਾ ਹੁੰਦਾ, ਜਿਹੜੇ ਆਪਾਂ ਗੋਟੇ ਲਾਉਂਦੇ ਆ, ਬਹੁਤ ਸੌਫਟ ਹੁੰਦੇ ਆ। ਸੋ ਇਹਦੇ ਵਿੱਚ ਹੈਗਾ ਇਹ ਸਲੀਵਸ ਦਾ ਵਰਕ, ਇਹਦਾ ਇੱਕ ਉੱਪਰ ਬੂਟਾ ਰਹੂਗਾ, ਇੱਕ ਮੋਢੇ ਤੇ। ਸੋ ਬਲਰ ਬਹੁਤ ਮਾਰਦਾ ਥੋੜੀ ਕਢਾਈ ਦੀ ਸ਼ਾਈਨ ਕਰਕੇ। ਇੱਕ ਇਹ ਮੋਢੇ ਤੇ ਬੂਟਾ ਰਹੂਗਾ, ਇੱਕ ਥੋੜਾ ਸਾਈਡ ਤੇ ਸਲੀਵਸ ਤੇ ਕੰਮ ਰਹੂਗਾ, ਇੱਕ ਕਾਰਨਰ ਤੇ ਇੱਥੇ ਬੂਟਾ ਆ ਜਾਊਗਾ ਔਰ ਇੱਕ ਇੱਥੇ ਆ ਜਾਊਗਾ। ਠੀਕ ਹੈ, ਇਦਾਂ ਬੂਟਾ ਹੋਊਗਾ ਇਹਦੇ 'ਚ। ਔਰ ਇਹਦੀ ਸਲਵਾਰ ਤੇ ਵਰਕ ਆ। ਦੁਪੱਟਾ ਖੋਲ ਕੇ ਦਿਖਾਇਓ।
ਇਹਦੇ ਵਿੱਚ ਜਿਹੜਾ ਦੁਪੱਟਾ ਫੁੱਲ ਪਿਓਰ ਚਨੂਨ ਦਾ ਦੁਪੱਟਾ, ਟਾਈ ਡਾਈ ਦਾ ਦੁਪੱਟਾ, ਯੈਲੋ ਕਲਰ ਦਾ ਦੁਪੱਟਾ, ਜਿਹਦੇ ਨਾਲ ਮੈਰੂਨ ਕਲਰ ਦਾ ਕੰਟਰਾਸਟ, ਫੁੱਲ ਪਿਓਰ ਚਨੂਨ ਸ਼ਿਫੋਨ ਦਾ ਦੁਪੱਟਾ, ਬੈਟਸਨ ਦਾ, ਚਮੰਡੀ ਦਾ। ਸੋ ਇਦਾਂ ਦੇ ਦੁਪੱਟੇ ਆਪਾਂ ਯੂਜ਼ ਕਰਦੇ ਹਾਂ, ਜਿਹੜੇ ਨਵ ਭਾਰਤ ਵਗੈਰਾ ਦੇ ਪੂਰੀ ਹਾਈ ਕੁਆਲਿਟੀ ਦੇ ਦੁਪੱਟੇ ਹੁੰਦੇ ਆਪਣੇ ਫੁੱਲ ਪਿਓਰ ਚਨੂਨ ਦੇ। ਸੋ ਇਹਦਾ ਵੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਆ ਜਾਓ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜ ਦਿਓ, ਤੁਹਾਨੂੰ ਪੂਰੀ ਡਿਟੇਲਸ ਮਿਲ ਜੂਗੀ ਇਹ ਸੂਟ ਦੇ ਬਾਰੇ। ਸੋ ਜਿਹੜਾ ਇਹ ਵਾਲਾ ਸੂਟ ਆ, ਇਹ ਆਪਾਂ ਪਿਓਰ ਸ਼ਿਮਰ ਦੇ ਉੱਪਰ ਰੈਡੀ ਕੀਤਾ। ਇਹਦੇ ਨਾਲ ਪਿਓਰ ਜਿਹੜਾ ਖੀਨ ਖਾਬ ਦਾ ਇਦਾਂ ਪੈਚ ਲੱਗਿਆ ਹੋਇਆ, ਚਾਰ ਘੇਰੇ ਦੇ ਉੱਪਰ ਪੈਚ ਲੱਗਿਆ ਔਰ ਸੈਂਟਰ ਦੇ ਵਿੱਚ ਇਹਦੇ ਸਾਰੇ ਕਿਤੇ ਇੱਦਾਂ ਬੂਟੀ ਆ। ਨੈਕ ਨੈਕ ਦੀ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕੰਮ ਹੋਇਆ। ਗੋਟਾ ਪੱਤੀ ਮਿਕਸ ਥ੍ਰੈਡ, ਦਬਕਾ, ਹਲਕਾ ਹਲਕਾ ਕੱਟ ਦਾਣਾ, ਹਲਕਾ ਬਹੁਤ ਹਲਕਾ ਸ਼ਾਈਨ ਦੇਣ ਲਈ। ਤੇ ਕਾਫੀ ਤਰ੍ਹਾਂ ਦੇ ਇਹਦੇ ਵਿੱਚ ਨੋਟ ਦਾ ਕੰਮ ਕੀਤਾ ਆਪਾਂ, ਤੁਸੀਂ ਦੇਖ ਸਕਦੇ ਹੋ। ਇਹ ਦੇਖ ਸਕਦੇ ਹੋ ਤੁਸੀਂ, ਨੋਟ ਦਾ ਕੰਮ ਕੀਤਾ ਆਪਾਂ ਵਿੱਚ ਇਹਦੇ, ਬਹੁਤ ਪਿਆਰਾ ਕੰਮ। ਸੋ ਸਾਰਾ ਕੰਮ ਤੁਸੀਂ ਧਿਆਨ ਨਾਲ ਚੈੱਕ ਕਰੋ, ਬਹੁਤ ਸੋਹਣਾ ਕੰਮ ਹੋਇਆ। ਇਹਦੇ ਵਿੱਚ ਵੀ ਕਲਰ ਕੰਬੀਨੇਸ਼ਨ ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਸੋ ਸ਼ਾਈਨ ਕਰਦੀ ਕਰਕੇ ਥੋੜੀ ਜਿਹੀ ਵੀਡੀਓ ਬਲਰ ਹੋ ਜਾਂਦੀ ਹੈ। ਇਦਾਂ ਤੇ ਕੰਮ ਹੋਇਆ। ਔਰ ਦੁਪੱਟਾ ਦੁਪੱਟਾ ਦਾ ਪਿਓਰ ਔਰਗੈਂਜ਼ਾ ਦਾ ਔਰ ਪਿਓਰ ਖੀਨ ਖਾਬ ਦੀ ਇਹਦੀ ਜਿਹੜੀ ਹੈਗੀ ਆ ਬਾਟਮ ਆ, ਪਾਕਿਸਤਾਨੀ ਸਲਵਾਰ ਆ ਇਹਦੇ ਨਾਲ। ਇਹ ਬਹੁਤ ਸੌਫਟ ਹੁੰਦਾ ਕੱਪੜਾ, ਪਾਕਿਸਤਾਨੀ ਸਲਵਾਰ। ਇਹਦੇ ਵਿੱਚ ਆਪਾਂ ਪਟਿਆਲਾ ਸਲਵਾਰ ਨਹੀਂ ਬਣਾ ਸਕਦੇ, ਪਟਿਆਲਾ ਸਲਵਾਰ ਇਹਦੇ ਵਿੱਚ ਥੋੜੀ ਜਿਹੀ ਖੜਮੀ ਲੁੱਕ ਦਿੰਦੀ ਆ, ਫਿਰ ਇਸ ਕਰਕੇ ਪਟਿਆਲਾ ਪਾਕਿਸਤਾਨੀ ਸਲਵਾਰ ਇਹਦੇ ਵਿੱਚ ਸੋਹਣੀ ਲੱਗਦੀ ਆ, ਕਿਉਂਕਿ ਪਾਕਿਸਤਾਨੀ ਸਲਵਾਰ ਦਾ ਘੇਰਾ ਬਹੁਤ ਘੱਟ ਹੁੰਦਾ। ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਕੰਮ ਹੋਇਆ ਸਾਰਾ ਸਲਵਾਰ ਦੇ ਵਿੱਚ। ਸੋ ਇਹਦਾ ਹੈਗਾ ਦੁਪੱਟਾ, ਦੁਪੱਟੇ ਦੇ ਪੱਲੇ ਇੱਦਾਂ ਡਬਲ ਸ਼ੇਡ ਦੇ ਦਾ ਦੁਪੱਟਾ ਇਹ ਵੀ, ਤਾਂ ਦੁਪੱਟੇ ਦੇ ਪੱਲਿਆਂ ਦੇ ਉੱਪਰ ਸ਼ੇਡ ਨੂੰ ਆਪਾਂ ਕਵਰ ਅਪ ਕੀਤਾ ਜਿੱਥੇ ਦੋਨਾਂ ਦਾ ਕੰਬੀਨੇਸ਼ਨ ਬਣਦਾ। ਇੱਦਾਂ ਪੂਰੇ ਦੁਪੱਟੇ ਦੇ ਵਿੱਚ ਬੂਟੀ ਆ। ਸੋ ਇਹ ਵੀ ਬਹੁਤ ਹੀ ਜ਼ਿਆਦਾ ਯੂਨੀਕ ਪੀਸ ਬਣਿਆ ਹੋਇਆ। ਇਹਦੇ ਵਿੱਚ ਦੁਪੱਟਾ ਗੋਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੋਬਰ ਜਿਹਾ ਗੋਟਾ ਲੱਗਿਆ ਫੋਰ ਸਾਈਡ। ਤੇ ਇਹਨੂੰ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਣਵਾ ਸਕਦੇ ਹੋ। ਕਲਰ ਕੰਬੀਨੇਸ਼ਨ ਜਿਹੜਾ ਤੁਸੀਂ ਕਹੋਗੇ ਉਸੇ ਕਲਰ ਦੇ ਵਿੱਚ ਆਪਾਂ ਤੁਹਾਨੂੰ ਬਣਾ ਕੇ ਦੇ ਦਾਂਗੇ। ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ WhatsApp ਤੇ ਆ ਜਾਓ ਆਪਣੇ।
WhatsApp ਦਾ ਨੰਬਰ ਆਪਣਾ ਰਹੂਗਾ ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ, ਇਹ ਨੰਬਰ ਆਪਣਾ। ਇਸ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਕਰ ਦੇਣਾ। ਸੋ ਜਿਹੜੇ ਆਪਣੇ ਰੇਟ ਆ ਉਹ ਪ੍ਰਾਈਵੇਟ ਰਹਿਣਗੇ। ਮੈਂ ਬਹਿਸਬਾਜ਼ੀ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਨਾਲ ਨਾ ਹਰ ਇੱਕ ਦਾ ਆਪਣਾ ਰੇਟ ਹੁੰਦਾ, ਹਰ ਇੱਕ ਦਾ ਕੰਮ ਕਰਨ ਦਾ ਤਰੀਕਾ ਹੁੰਦਾ ਹੈ। ਸਭ ਨੂੰ ਪਤਾ ਹੁੰਦਾ ਕਿ ਉਹਦੀ ਚੀਜ਼ ਬਣਾਉਣ ਦੇ ਵਿੱਚ ਕਿੰਨਾ ਖਰਚਾ ਆਇਆ, ਉਹਨੂੰ ਕਿਸ ਹਿਸਾਬ ਨਾਲ ਪਈ ਆ। ਅਤੇ ਮੈਂ ਕਿਸੇ ਨਾਲ ਕੰਪੈਰੀਜ਼ਨ ਨਹੀਂ ਕਰਦੀ ਹੈਗੀ। ਅਤੇ ਪਲੀਜ਼ ਜਿਹੜੇ ਵੀ ਤੁਸੀਂ ਰੇਟ ਪੁੱਛਣੇ ਆ ਉਹ ਮੈਨੂੰ ਇਸ ਨੰਬਰ 'ਤੇ ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਜੋ ਵੀ ਡਿਟੇਲ ਚਾਹੀਦੀ ਆ ਉਹ ਤੁਸੀਂ ਪੁੱਛ ਸਕਦੇ ਹੋ, ਕਿ ਇਹ ਕਸਟਮਰ ਦੇ ਪੀਸ ਜਾ ਰਹੇ ਨੇ, ਕੱਲ੍ਹ ਨੂੰ ਉਹਨਾਂ ਦੇ ਫੰਕਸ਼ਨ ਆ। ਸੋ ਮੈਂ ਤੁਹਾਨੂੰ ਦੁਬਾਰਾ ਨਹੀਂ ਦਿਖਾ ਸਕਦੀ। ਜੋ ਵੀ ਚੀਜ਼ ਤੁਹਾਨੂੰ ਦੇਖਣੀ ਪੈਣੀ ਹੈ, ਤੁਹਾਨੂੰ ਇਸੇ ਵੀਡੀਓ ਦੇ ਵਿੱਚ ਡਿਟੇਲਿੰਗ ਚੈੱਕ ਕਰਨੀ ਪੈਣੀ ਹੈ। ਮੈਂ ਤੁਹਾਨੂੰ ਦੁਬਾਰਾ ਰਿਪੀਟ 'ਤੇ ਇਹਨਾਂ ਨੂੰ ਦਿਖਾ ਨਹੀਂ ਸਕਦੀ। So thank you so much video ਦੇ ਅਖੀਰ ਤੱਕ ਬਣੇ ਰਹਿਣ ਲਈ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਗੇ ਆਪਣੇ ਸਹੇਲੀਆਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਸਪੋਰਟ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ, ਤੁਹਾਡੇ ਸਪੋਰਟ ਨਾਲ ਹੀ ਆਪਾਂ ਅੱਗੇ ਜਾਣਾ। Thank you so much.